ਅੱਜ ਦੋ ਮੇਜਰ ਸਵਾਲ ਸੀਗੇ ਜਿਹੜੇ ਪਠਾਨਕੋਟ ਦੇ ਬਾਗਬਾਨੀ ਵਾਲੇ ਕਿਸਾਨ ਨੇ ਉਹਨਾਂ ਦੇ ਨਾਲ ਆਪਣਾ ਸੰਬੰਧਿਤ। ਸੋ ਪਹਿਲਾ ਤੇ ਇਹ ਸੀਗਾ ਵੀ ਅਕਸਰ ਜਦੋਂ ਅਸੀਂ ਦੇਖਦੇ ਹਾਂ ਵੀ ਮੀਂਹ ਝੱਖੜ ਦੇ ਅੰਦਰ, ਕਿਉਂਕਿ ਪਠਾਨਕੋਟ ਦੇ ਅੰਦਰ ਲੀਚੀ ਦੇ ਵੱਡੇ ਬਾਗ ਨੇ, ਇਹ ਸਾਡੇ ਲਈ ਭਾਗਾਂ ਵਾਲੀ ਗੱਲ ਵੀ ਹੈ। ਬਾਗਾਂ ਦਾ ਨਾ ਕੇਵਲ ਕਿਸਾਨਾਂ ਨੂੰ ਲਾਭ ਹੈ, ਬਲਕਿ ਸਮਾਜ ਨੂੰ ਵੀ ਇੱਕ ਕੁਦਰਤੀ ਆਕਸੀਜਨ ਮਿਲਦੀ ਹੈ, ਬਹੁਤ ਵੱਡਾ ਇਹਦਾ ਫਾਇਦਾ ਹੈਗਾ ਬਾਗਾਂ ਦਾ। ਸੋ ਬਾਗਾਂ ਦੇ ਅੰਦਰ ਜਦੋਂ ਬਿਜਲੀ ਦੀਆਂ ਤਾਰਾਂ ਮਤਲਬ ਜਿਹੜੀਆਂ ਗੁਜ਼ਰਦੀਆਂ ਨੇ, ਖਾਸ ਕਰਕੇ LT ਜਿਹੜੀ ਹੈ ਲੋਹੇ ਦੀ ਤਾਰ ਹੈ। ਸੋ ਅਕਸਰ ਜਦੋਂ ਮੀਂਹ ਆਂਦਾ ਤੇ ਮੀਂਹ ਦੇ ਨਾਲ ਕਈ ਵਾਰੀ ਤੇਜ਼ ਹਵਾਵਾਂ ਚੱਲਦੀਆਂ ਨੇ, ਝੱਖੜ ਆਂਦੇ ਆ, ਸੋ ਉਸ ਵੇਲੇ ਉਹਨਾਂ ਦੇ ਅੰਦਰ ਸਪਾਰਕਿੰਗ ਹੁੰਦੀ ਹੈ। ਸੋ ਸਪਾਰਕਿੰਗ ਹੋਣ ਕਰਕੇ ਜਾਨੀ ਤੇ ਮਾਲੀ ਨੁਕਸਾਨ ਦੇ ਵੱਡੇ ਖਤਰੇ ਬਣੇ ਰਹਿੰਦੇ ਆ। ਇੱਕ ਤਾਂ ਪੱਖ ਇਹ ਹੈ। ਦੂਸਰਾ ਇਹ ਹੈ ਵੀ ਜਿਨ੍ਹਾਂ ਬਾਗਾਂ ਚੋਂ ਲੰਘ ਕੇ ਉਹ ਤਾਰਾਂ ਅਗਾਂਹ ਘਰੇਲੂ ਖਪਤਕਾਰਾਂ ਕੋਲ ਬਿਜਲੀ ਪਹੁੰਚਣੀ ਹੁੰਦੀ ਆ, ਫਿਰ ਉਹਨਾਂ ਦੇ ਲਈ ਵੀ ਵੱਡੇ ਵੱਡੇ ਕੱਟ ਲੱਗਦੇ ਆ ਜਦੋਂ ਝੱਖੜ ਝੁੱਲਦੇ ਆ। ਸੋ ਉਹਨਾਂ ਕੱਟਾਂ ਦੇ ਦੌਰਾਨ ਆਮ ਲੋਕਾਂ ਨੂੰ ਵੀ ਤਕਲੀਫ ਹੁੰਦੀ ਆ। ਸੋ ਅੱਜ ਇਹਨੂੰ ਜਿਹੜਾ ਆ ਉਹ ਸਮਝਣ ਦੇ ਲਈ, ਇਹਨੂੰ ਜਾਣਨ ਦੇ ਲਈ ਅਸੀਂ ਇੱਥੇ ਬਾਗਬਾਨੀ ਉਤਪਾਦਕ ਵੀ ਬੁਲਾਏ ਆ ਔਰ ਮੇਰੇ ਨਾਲ ਸਾਡੇ ADC general ਅੰਕੁਰ ਬੇਦੀ ਜੀ ਵੀ ਔਰ ਸਾਡੇ ਤਹਿਸੀਲਦਾਰ ਸਾਹਿਬ ਬੈਠੇ ਆ, ਹੋਰ ਬਿਜਲੀ ਬੋਰਡ ਦੇ ਜਿਹੜੇ ਵੱਡੇ ਅਧਿਕਾਰੀ ਸਾਹਿਬਾਨ ਨੇ, SE, XEN ਵਗੈਰਾ, ਉਹ ਵੀ ਆਏ ਸਨ। ਸੋ ਅੱਜ ਇੱਕ ਪਲਾਨ ਕੀਤਾ ਗਿਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਪੰਜਾਬ ਦੇ ਅੰਦਰ ਜਿੱਥੇ ਲੋਕਾਂ ਨੂੰ 600 ਯੂਨਿਟ ਬਿਜਲੀ ਜਿਹੜੀ ਉਹ ਫ੍ਰੀ ਦਿੱਤੀ ਜਾ ਰਹੀ ਹੈ ਬਿਨਾਂ ਕਿਸੇ ਪੱਖਪਾਤ ਤੋਂ, ਤੇ ਉਹਦੇ ਨਾਲ ਨਾਲ ਜਿਹੜੀਆਂ ਇਹਦੇ ਅੰਦਰ ਕੋਈ ਸਮੱਸਿਆਵਾਂ ਨੇ, ਜਿਵੇਂ ਮੈਂ ਦੱਸਿਆ ਵੀ ਕੱਟ ਲੱਗਦੇ ਆ ਜਾਂ ਬਾਗਾਂ ਦੇ ਵਿੱਚੋਂ ਤਾਰਾਂ ਲੰਘ ਕੇ ਜਾਂਦੀਆਂ ਨੇ, ਫਿਰ ਉਹ ਬਾਗ ਕਈ ਵਾਰੀ ਉਹਨਾਂ ਨਾਲ ਟੱਚ ਹੁੰਦੀਆਂ ਨੇ ਤਾਰਾਂ, ਸੋ ਉਹਨਾਂ ਦਾ ਇੱਕ ਬਦਲਵਾਂ ਜਿਹੜਾ ਆ ਉਹ ਆਧਾਰ ਬਣਾਉਣ ਦੇ ਲਈ ਵੀ ਕੇਬਲ ਉੱਥੇ ਪਵੇ। ਸੋ ਇਸ ਕਰਕੇ ਅੱਜ ਉਹਦੇ ਉੱਤੇ ਵਿਚਾਰ ਚਰਚਾ ਹੋਈ ਹੈ। ਸੋ ਮੈਨੂੰ ਜੋ ਫੀਡਬੈਕ ਮਿਲੀ ਹੈ ਥੱਲੋਂ ਵੀ ਲੋਕਾਂ ਵੱਲੋਂ ਵੱਖ-ਵੱਖ ਪਿੰਡਾਂ ਚੋਂ, ਚਾਹੇ ਉਹ ਸਾਡਾ ਕੀੜੀ ਦਾ ਏਰੀਆ ਆ, ਚਾਹੇ ਸਾਡਾ ਉਹ ਕੋਟਲੀ ਫੀਡਰ ਹੈਗਾ ਆ, ਦੇਹਰੀਵਾਲ ਕੋਠੀ ਪੰਤਾਂ ਦਾ ਏਰੀਆ, ਚਾਹੇ ਸਾਡਾ ਇੱਧਰ ਚੱਕ ਮਾਧੋ ਸਿੰਘ ਜਾਂ ਛੋਟੇਪੁਰ ਵਗੈਰਾ ਦਾ ਏਰੀਆ ਆ, ਸੁਜਾਨਪੁਰ ਦਾ ਏਰੀਆ ਆ। ਸੋ ਇਹਨਾਂ ਨੂੰ ਬਕਾਇਦਾ ਥੱਲੋਂ ਜਾਣਕਾਰੀ ਲੈ ਕੇ, ਸੋ ਲਗਭਗ 33.5 ਕਿਲੋਮੀਟਰ ਜਿਹੜੀ ਉਹ ਕੇਬਲ ਵਿਛਾਉਣ ਦਾ ਇੱਕ ਬੇਸ ਬਣਿਆ ਆ। ਉਹਦੀ ਜੋ ਅਧਿਕਾਰੀ ਸਾਹਿਬਾਨਾਂ ਨੇ, ਬਿਜਲੀ ਬੋਰਡ ਦਿਆਂ ਨੇ ਉਹਦੀ ਸਟੱਡੀ ਕੀਤੀ ਹੈ ਵੀ 33.5 ਕਿਲੋਮੀਟਰ ਏਰੀਆ ਐਸਾ ਆ ਜਿੱਥੇ ਮਤਲਬ LT ਨੂੰ ਸ਼ਿਫਟ ਕਰਕੇ ਉੱਥੇ ਕੇਬਲ ਤਾਰ ਜਿਹੜੀ ਪੈਣੀ ਹੈ। ਸੋ ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਇੱਛਾ ਵੀ ਹੈ, ਉਹਨਾਂ ਦੀ ਜਿਹੜੀ ਇੱਕ ਮਤਲਬ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਇੱਕ ਉਹਨਾਂ ਦੀ ਸਲੋਗਨ ਹੈ, ਮੈਂ ਸਮਝਦਾ ਵੀ ਉਹਦੇ ਉੱਤੇ ਜਿਹੜਾ ਕੰਮ ਕਰਦੇ ਆ। ਸੋ ਅੱਜ ਇਹਦੇ ਤੇ ਕਰੋੜਾਂ ਰੁਪਏ ਲੱਗਣਗੇ ਔਰ ਉਹ ਸਰਕਾਰ ਇਹਦੇ ਉੱਤੇ ਜਿਹੜਾ ਹੈ ਉਹ ਆਪਣਾ ਇੱਕ ਰੂਟ ਮੈਪ ਬਣਾ ਕੇ ਕੰਮ ਕਰ ਰਹੀ ਹੈ। ਇੱਕ ਤਾਂ ਇਹ ਸੀਗਾ ਇਸ਼ੂ ਕਿ ਅਸੀਂ ਇਹਨੂੰ ਕੇਬਲ ਨੂੰ ਪਾਈਏ ਤਾਂ ਜੋ ਮੀਂਹ ਝੱਖੜ ਦੇ ਅੰਦਰ ਵੀ ਕੋਈ ਕਿਸੇ ਤਰ੍ਹਾਂ ਦਾ ਬਿਜਲੀ ਭਾਵੇਂ ਪੰਜਾਬ 'ਚ ਦਿੱਤੀ ਜਾ ਰਹੀ ਹੈ, ਪਰ ਕਈ ਵਾਰੀ ਕੱਟ ਲੱਗਦੇ ਆ ਜਦੋਂ ਮੌਸਮ ਖਰਾਬ ਹੁੰਦਾ। ਸੋ ਐਲਟੀ ਦੀ ਥਾਂ ਜਦੋਂ ਕੇਬਲ ਤਾਰ ਆ ਜੂਗੀ, ਫਿਰ ਉਹ ਵੀ ਜਿਹੜੇ ਕੱਟ ਆਪਣਾ ਮੁੱਕਣਗੇ। Then ਇਹ ਆ ਵੀ ਜਿਹੜਾ ਬਾਦਸ਼ਾਹੀ ਨਹਿਰ ਆ, ਜਿੱਥੋਂ ਪਾਣੀ ਗਾਂਹ ਜ਼ਮੀਨਾਂ ਨੂੰ ਜਾਂਦਾ ਆ, ਉਹਦੇ ਕੁਝ ਇਸ਼ੂ ਸੀਗੇ, ਸੋ ਉਹ ਵੀ ਇਸ਼ੂ ਸਾਰਟ ਆਊਟ ਕੀਤੇ ਆ। ਸੋ ਕਿਉਂਕਿ ਮੇਰਾ ਆਪਣਾ ਜ਼ਿਲ੍ਹਾ ਆ, ਮੇਰੇ ਆਪਣੇ ਲੋਕ ਨੇ, ਸੋ ਲਗਾਤਾਰ ਜਿਹੜਾ ਆ ਜਿੱਥੇ ਬਾਕੀ ਵਰਗਾਂ ਦੀ ਭਲਾਈ ਲਈ ਬਾਕੀ ਸਮੱਸਿਆਵਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ, ਉੱਥੇ ਜਿਹੜਾ ਅੱਜ ਬਾਗਬਾਨੀ ਖੇਤਰ ਨਾਲ ਸੰਬੰਧਿਤ ਸਵਾਲ ਸੀਗੇ, ਇਹਦੇ ਉੱਤੇ ਜਿਹੜੇ ਕਾਫੀ ਵੱਡੇ ਨਿਰਣੇ ਕੀਤੇ ਆ ਔਰ ਇਹ ਫੈਸਲਾ ਕੀਤਾ ਗਿਆ ਸੀ ਸਭ ਨੇ ਰਲ ਕੇ ਕਿ 25 ਦਸੰਬਰ ਤੱਕ 10 ਦਿਨ ਜਿਹੜੇ ਅਧਿਕਾਰੀ ਸਾਹਿਬਾਨ ਇਹਦੇ ਉੱਤੇ ਸਾਰਾ ਵਰਕ ਕਰਕੇ 25 ਦਸੰਬਰ ਤੋਂ ਬਾਅਦ ਇਹ ਨੈਕਸਟ ਡੇ ਸਰਕਾਰ ਨੂੰ ਜਿਹੜੀ ਹੈ ਬਿਜਲੀ ਬੋਰਡ ਦੇ ਉੱਚ ਅਧਿਕਾਰੀ ਨੂੰ ਆਪਣੀ ਰਿਪੋਰਟ ਭੇਜਣਗੇ। ਫਿਰ ਅਗਾਂਹ ਅਸੀਂ ਮਾਨਯੋਗ ਸੀਐਮ ਸਾਹਿਬ ਨੂੰ ਬੇਨਤੀ ਕਰਕੇ ਇਹਦੇ ਉੱਤੇ ਜਿਹੜਾ ਉਹ ਪ੍ਰੈਕਟੀਕਲੀ ਕੰਮ ਜਿਹੜਾ ਉਹ ਆਪਾਂ ਸ਼ੁਰੂ ਕਰਾਵਾਂਗੇ।